ਲੈ ਵੀ ਪੁੱਤਰੋ, ਆ ਜ਼ਮੀਨ ਦਾ ਵੰਡ ਵਡਈਆ ਕਰਤਾ, ਮਾੜਾ ਜਿਹਾ ਪੜ੍ਹ ਲਓ ਵਸੀਅਤ, ਠੀਕ ਹੈ?
ਠੀਕ ਹੈ, ਤੂੰ ਪੜ੍ਹ ਲੈ ਭਾਈ।
ਠੀਕ ਹੈ ਬਾਪੂ।
ਠੀਕ ਹੈ।
ਠੀਕ ਹੈ ਨਾ? ਖੁਸ਼ ਆ ਹੁਣ ਤਾਂ?
ਆਹੋ, ਖੁਸ਼ ਹੀ ਆ।
ਬਸ ਹੁਣ ਮੈਨੂੰ ਦੱਸੋ ਵੀ ਮੈਂ ਕਿਹਦੇ ਨਾਲ ਰਹੂੰਗਾ?
ਬਾਪੂ, ਤੂੰ ਨਿੱਕੇ ਨਾਲ ਰਵੇਂਗਾ।
ਅਜੇ ਨਾਲ ਲੈ ਜੀ ਬਾਪੂ ਜੀ ਨੂੰ, ਨਾਲੇ ਧਿਆਨ ਰੱਖੀ, ਦਵਾਈ ਬੂਟੀ ਧਿਆਨ ਧਿਆਨ ਨਾਲ ਦੇ ਦਿਆ ਕਰੀ।
ਇਹ ਕੀ ਮਤਲਬ ਤੁਹਾਡਾ?
ਮਤਲਬ ਕਿ ਨਾਲ ਲੈ ਕੇ ਜਾਓਗੇ ਤੁਸੀਂ?
ਦੀਦੀ, ਅਸੀਂ ਤਾਂ ਦੋਵੇਂ ਜਣੇ ਨੌਕਰੀ ਤੇ ਚੱਲ ਜਾਂਦੇ ਆ, ਬਾਪੂ ਨੂੰ ਸਾਂਭਣ ਵਾਲਾ ਕੌਣ? ਬਾਪੂ ਕੱਲਾ ਥੋੜੀ ਇੱਥੇ ਫਿਰਦਾ ਰਹੂਗਾ।
ਸਹੀ।
ਅਸੀਂ ਕਿਵੇਂ ਸਾਂਭਾਂਗੇ? ਅ, ਅ, ਤੁਸੀਂ ਲੈ ਕੇ ਜਾਓ ਡੈਡੀ ਨੂੰ ਨਾਲ।
ਲੈ, ਕਹਿੰਦੇ ਤੁਸੀਂ ਲੈ ਕੇ ਜਾਓ ਨਾ, ਮੈਂ ਆਪਣੇ ਨਿਆਣੇ ਸਾਂਭਾਂ ਕਿ ਬਾਪੂ ਨੂੰ ਸਾਂਭਾਂ? ਤੈਨੂੰ ਪਤਾ ਭੈਣੇ, ਆ ਡੰਗਰਾਂ ਦਾ ਮੈਂ ਸਾਰਾ ਦਿਨ ਕਰਦੀ ਰਹਿੰਦੀ ਹੈਗੀ, ਮੈਂ ਤਾਂ ਸਾਰਾ ਦਿਨ ਇਸੇ ਚ ਉਲਝੀ ਰਹਿੰਦੀ ਹੈਗੀ, ਬਾਪੂ ਨੂੰ ਕਿੱਥੋਂ ਸਾਂਭ ਲੂੰਗੀ ਮੈਂ? ਦੇਖੋ ਜੀ, ਮੇਰੀ ਗੱਲ ਸੁਣੋ, ਇਹ ਤਾਂ ਸ਼ਹਿਰ 'ਚ ਰਹਿੰਦੇ ਨੇ, ਇਹਨਾਂ ਨਾਲ ਕੋਈ ਕੰਮ ਨਹੀਂ ਧੰਦਾ ਨਹੀਂ, ਬਾਪੂ ਨੂੰ ਇਹਨਾਂ ਨਾਲ ਤੋਰ ਦੋ।
ਸਹੀ ਆ, ਨਾ ਕੋਈ ਇਹਨਾਂ ਦੇ ਜਵਾਕ ਜੱਲਾ। ਮੈਂ ਤਾਂ ਕਦੇ ਬੱਚਿਆਂ ਨੂੰ ਸਕੂਲ ਛੱਡ ਕੇ ਆ, ਕਦੇ ਸਕੂਲ ਲੈ ਕੇ ਆ, ਤੇ ਨਾਲ ਬਾਪੂ ਦੀਆਂ ਦਵਾਈਆਂ ਦਾ ਪੰਗਾ ਪੈ ਗਿਆ, ਮੈਂ ਤਾਂ ਰਹਿ ਗਿਆ ਇਸੇ ਕੰਮ ਜੋਗਾ।
ਬਸ।
ਹੋਰ ਰਹਿਣ ਦੇ ਭਰਾਵਾ, ਸ਼ਹਿਰ ਦਾ ਮਾਹੌਲ ਤੈਨੂੰ ਪਤਾ ਹੈਗਾ ਕਿੱਦਾਂ ਖਰਾਬ ਹੈ। ਉਹ ਪਿੰਡ 'ਚ ਇਹਦਾ ਦਿਲ ਲੱਗਾ ਰਹੂ।
ਦੇ ਇਹ ਤਾਂ ਬਹਾਨੇ ਮਾਰਦਾ ਜੀ, ਸਿੱਧਾ ਸਿੱਧਾ ਕਹਿ ਬਾਪੂ ਨੂੰ ਰੱਖਣਾ ਨਹੀਂ ਹੈਗਾ।
ਹੋ ਬਹਾਨਾ ਨਹੀਂਗਾ, ਇੱਥੇ ਤਾਂ ਇਹਦੇ ਕੋਈ ਯਾਰ ਬੇਲੀ ਹੈਗੇ ਨੇ, ਬਾਹਰ ਅੰਦਰ ਚਲਾ ਜਾਂਦਾ। ਪਿੰਡ 'ਚ ਛੋਟੇ ਛੋਟੇ ਘਰ ਨੇ, ਸ਼ਹਿਰ 'ਚ ਕਿੱਥੇ ਰੱਖਾਂਗੇ ਅਸੀਂ ਇਹਨੂੰ?
ਉਹ ਭਰਾਵਾ, ਤੈਨੂੰ ਤਾਂ ਸ਼ਹਿਰ ਦੇ ਵਿੱਚ ਫਲੈਟ ਵੀ ਲੈ ਕੇ ਦੇਤਾ, ਅੱਜ ਤਾਂ ਪਿੰਡ ਦੇ ਘਰ ਦੇ ਵਿੱਚ ਹੀ ਰਹਿਣਾ, ਚੋ ਦੋ ਕਮਰੇ ਨੇ ਸਾਡੇ ਕੋਲੇ।
ਭਾਬੀ ਅ, ਇਹਨੇ ਨਹੀਂ ਲੈ ਕੇ ਦਿੱਤਾ, ਇਹ ਅਸੀਂ ਨੌਕਰੀ ਕਰਦੇ ਆ, ਉਹ ਕਮਾਈਦਾ ਹੈ।
ਆਹੋ।
ਨਾਲ ਸ਼ਹਿਰਾਂ ਦਾ ਖਰਚਾ ਪਤਾ ਕਿੰਨਾ ਹੈ? ਅਸੀਂ ਕਿਵੇਂ ਖਰਚਾ ਚੱਕ ਲਾਂਗੇ ਇੰਨਾ?
ਨਾ।
ਨਹੀਂ ਖਰਚਾ ਚੱਕ ਲਾਂਗੇ ਤੇ ਜਦੋਂ ਫਲੈਟ ਦੇ ਵਿੱਚ ਪੈਸੇ ਪਵਾਏ, ਬਾਪੂ ਦਸ ਲੱਖ ਰੁਪਈਆ ਦੇ ਦੇ ਫਲੈਟ 'ਚ ਪਾਉਣਾ, ਉਦੋਂ ਬਾਪੂ ਠੀਕ ਸੀ, ਹੁਣ ਬਾਪੂ ਗਲਤ ਹੋ ਗਿਆ।
ਬਾਪੂ ਨੂੰ ਮੈਂ ਗਲਤ ਨਹੀਂ ਕਹਿੰਦਾ, ਇਹ ਹਿੱਸਾ ਹੈ ਮੇਰਾ ਪਿੰਡ ਦੀ ਜ਼ਮੀਨ 'ਚ, ਉਹ ਮੰਗੇ ਨਹੀਂ ਮੈਂ ਤੁਹਾਡੇ ਤੋਂ।
ਉਹ ਮੈਂ- ਯਾਰ ਮੈਨੂੰ ਰਾਇ ਕਰਕੇ ਦੱਸੋ ਵੀ ਮੈਂ ਜਾਣਾ ਕਿੱਥੇ ਆ।
ਇਹਨਾਂ ਨਾਲ ਜਾਓਗੇ ਤੁਸੀਂ ਬਾਪੂ ਜੀ?
ਅਸਾਂ
ਐਵੇਂ ਕਿਵੇਂ ਸਾਡੇ ਨਾਲ ਜਾਣਗੇ?
ਕਿਹਦੇ ਨਾਲ ਜਾਓਗੇ? ਕੀ ਗੱਲ ਹੈ, ਜਾ ਕਿਉਂ ਨਹੀਂ ਸਕਦਾ ਹੈਗਾ ਹੁਣ ਤਾਂ ਆਹ ਮਾਰਦੇ ਹੋ ਸਾਰਾ ਕੁਝ ਖਾ ਪੀ ਕੇ ਵੀ ਤੁਸੀਂ ਮੁੱਕਰਨ ਲੱਗ ਰਹੇ ਹੋਗੇ।
ਤੁਹਾਡੇ ਨਾਲ ਹੀ ਜਾਣਗੇ ਬਾਪੂ ਤਾਂ।
ਉਹ ਕੀ ਖਾਦਾ ਸੀ ਇਹਦਾ?
ਹਾਂ ਖੱਦ ਦਸ ਲੱਖ ਰੁਪਇਆ ਖਾ ਗਏ ਤੁਸੀਂ।
ਉਹ ਸਾਲ ਬਾਅਦ ਤਾਂ ਅਸੀਂ ਘਰ ਆਈਦਾ।
ਕੀ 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 ਆਈਦਾ ਤੁਸੀਂ ਘਰ ਆ ਹੁਣ ਲੈਣ ਵਾਸਤੇ ਆ ਗਏ ਉਰੇ। ਆਹ
ਤੇ ਲੈਣਾ ਨਹੀਂ, ਅਸੀਂ ਤੁਹਾਨੂੰ ਦੇ ਦਈਏ।
ਤੇ ਜਦੋਂ ਪੜ੍ਹਦਾ ਸੀ ਤੂੰ, ਤੇਰੀ ਪੜ੍ਹਾਈ ਦੇ ਪੈਸੇ ਨਹੀਂ ਲੱਗਦੇ?
ਪੜਾਇਆ ਤਾਂ ਤੁਹਾਨੂੰ ਵੀ।
ਕੀ ਮੈਨੂੰ ਬੀਏ ਕਰਾਤੀ ਸਾਰਾ ਦਿਨ ਬੋਲ ਨਾ ਤੂੰ।
ਤੂੰ ਤਾਂ ਜਾ ਤੂੰ ਤਾਂ ਬੋਲ ਹੀ ਨਾ। ਤੂੰ ਤਾਂ ਬੋਲ ਹੀ ਨਾ, ਤੇਰੇ ਵਾਸਤੇ ਜਾਣਦੀ ਆ ਮੈਂ।
ਹਾਂ,
ਉਹ ਇਹ ਕਿਉਂ ਨਾ ਬੋਲੇ ਵੀ?
ਕੰਮ ਚੋਰ ਆ ਇੱਕ ਨੰਬਰ ਦੀ।
ਕੱਲ ਆਈ ਤੇ ਕੱਲ ਦਾ ਆਣ ਕੇ ਜਿੱਦਣ ਦੀ ਇਹ ਵਿਆਹੀ ਆਈ ਘਰੇ, ਉਦੋਂ ਤੋਂ ਤੈਨੂੰ ਲੈ ਕੇ ਕੱਢ ਕੇ ਇਥੋਂ ਮੱਝਾਂ ਮੈਂ ਸੰਭਾਲਾਂ, ਡੰਗਰ ਮੈਂ ਸੰਭਾਲਾਂ, ਤੇ ਹੁਣ ਬਾਪੂ ਵੀ ਮੈਂ ਹੀ ਸੰਭਾਲਾਂ, ਠੇਕਾ ਲਿਆ ਮੈਂ ਬਾਪੂ ਦਾ।
ਇਹ ਨਹੀਂ ਲੈ ਕੇ ਗਈ। ਤੇ ਹੋਰ ਇਹਨੂੰ ਕਿੰਨੇ ਸਾਂਭਣਾ ਹੈ?
ਤੂੰ ਲੈ ਕੇ ਜਾ, ਨਾ ਲੈ ਕੇ ਜਾ, ਅਸੀਂ ਠੇਕਾ ਨਹੀਂ ਲਿਆ।
ਬਾਈ ਜੀ, ਅਸੀਂ ਇਹਨੂੰ ਨਹੀਂ ਲੈ ਕੇ ਜਾਣਾ, ਸਾਡੇ ਤੋਂ ਨਹੀਂ ਸਾਂਭਿਆ ਜਾਣਾ, ਸਾਡਾ ਜਵਾਬ ਹੈ।
ਫਿਰ ਸਾਂਭਿਆ ਸਾਡੇ ਤੋਂ ਵੀ ਨਹੀਂ ਜਾਣਾ। ਬਾਪੂ ਨੂੰ ਪੁੱਛ ਲਓ, ਬਾਪੂ ਨੇ ਕਿੱਥੇ ਜਾਣਾ।
ਹਾਂ ਦੱਸ ਬਾਪੂ, ਤੂੰ ਕਿੱਧਰ ਜਾਣਾ ਹੈ?
ਉਹ ਬਸ ਕਰੋ ਏ, ਮੈਨੂੰ ਤੁਹਾਡੇ ਦੋਹਾਂ ਤੋਂ ਇਹੀ ਉਮੀਦ ਸੀ।
ਮੈਂ ਆਪਦੇ ਚਾਰ ਕਿੱਲਿਆਂ ਦਾ ਹਿੱਸਾ ਰੱਖਿਆ, ਮੈਂ ਆਪੇ ਉਹ ਰੱਖ- ਸਾਂਭੀ ਜਾਊਂਗਾ ਤੇ ਆਪਦਾ ਗੁਜ਼ਾਰਾ ਕਰੀ ਜਾਊਂਗਾ।
ਲੈ, ਬਾਪੂ ਤੂੰ ਸਾਡੇ ਨਾਲ ਚੱਲ ਯਾਰ।
ਅ, ਲੈ, ਅਸੀਂ ਤਾਂ ਮਜ਼ਾਕ ਕਰਦੇ ਸੀ ਬਾਪੂ।
ਮਜ਼ਾਕ ਕਰਦੇ ਸੀ।
ਹਾਂ, ਤੁਸੀਂ ਐ ਕਰਿਓ, ਆਪਣੇ ਪਿੰਡ ਵਾਲੇ ਘਰ ਦੇ ਵਿੱਚ ਰਹੋ, ਨਾਲੇ ਤੁਹਾਡੇ ਯਾਰ ਬੇਲੀ ਨੇ ਇੱਥੇ, ਤੁਹਾਡਾ ਜੀ ਲੱਗਿਆ ਰਹੂਗਾ।
ਦਿਲ ਲੱਗਾ ਰਹੂਗਾ।
ਹਾਂ।
ਹੋਰ
ਸ਼ਹਿਰ 'ਚ ਬਾਪੂ ਤੇਰਾ ਦਿਲ ਹੀ ਨਹੀਂ ਲੱਗਣਾ, ਨਿੱਕੇ ਨਿੱਕੇ ਘਰ ਆ ਉੱਥੇ।
ਹੋਰ।
ਉਹ ਨਹੀਂ ਨਹੀਂ ਬਾਪੂ, ਸ਼ਹਿਰ 'ਚ ਕਿਤੇ ਢਿੱਲਾ ਮੱਠਾ ਹੋਵੇਗਾ, ਨਾਲ ਤਾਂ ਹਸਪੀਟਲ ਨੇ, ਤੈਨੂੰ ਮੌਕੇ ਤੇ ਲੈ ਜਾਂਗੇ।
ਲ-
ਪਿੰਡਾਂ 'ਚ ਕਿੱਥੇ ਡਾਕਟਰਾਂ ਕੋਲ ਰੋਲਦਾ ਫਿਰੇਗਾ।
ਨਾਲ ਸ਼ਹਿਰਾਂ 'ਚ ਤਾਂ ਇੰਨੀ ਰੌਣਕ ਲੱਗੀ ਹੁੰਦੀ ਹੈ, ਪਿੰਡਾਂ 'ਚ ਕੀ ਹੈ?
ਨਹੀਂ, ਤੁਸੀਂ ਸੁੱਖਾਂ ਸੁੱਖੋਂ ਹੀ ਬਿਮਾਰ ਹੋਵੇ ਨਾ, ਕਿਉਂ ਬਿਮਾਰ ਹੋਵੇ?
ਹੋ ਰਹਿਣ ਦੇ, ਮੈਨੂੰ ਪਤਾ ਹੈ ਉਹ ਵਿਚਾਰਾ ਪਿਆਰ ਰਹਿੰਦਾ, ਕਦੀ ਦਵਾਈ ਲਿਆ ਕੇ ਦਿੱਤੀ ਉਹਨੂੰ?
ਬੇ ਤੂੰ ਤਾਂ ਚੁੱਪ ਕਰ ਜਾਵੇ, ਤੜਕੀ ਮਾਰ ਕੇ ਕੱਪੜਾ ਮੋਟਰਸਾਈਕਲ ਤੇ ਲੰਘ ਜਾਨਾ।
ਆ ਦੇਖ ਲਓ ਜੀ, ਚਾਰ ਕਿੱਲਿਆਂ ਦਾ ਨਾਂ ਲਿਆ, ਹੁਣ ਸਾਂਭਣ ਤੇ ਆ ਗਏ। ਤੇ ਨਹੀਂ ਇਦੋਂ ਪਹਿਲਾਂ ਕਹਿੰਦੇ ਸੀ ਬਾਪੂ ਦਾ ਕੀ ਠੇਕਾ ਲਿਆ ਸੀ।
ਸਾਡੀ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਜੀ ਕਿ ਮਾਂ-ਬਾਪ ਨੂੰ ਉਦੋਂ ਤੱਕ ਬੱਚੇ ਸਾਂਭਦੇ ਨੇ ਜਿੰਨਾ ਚਿਰ ਉਹਨਾਂ ਕੋਲ ਪੈਸੇ ਨੇ। ਜਦੋਂ ਉਹਨਾਂ ਦੀ ਜੇਬ ਚੋਂ ਪੈਸੇ ਖਤਮ ਹੋ ਜਾਣ, ਜਾਂ ਉਹਨਾਂ ਦੀ ਪੈਲੀ ਵਿਕ ਜੇ, ਜਾਂ ਉਹਨਾਂ ਕੋਲ ਪੈਲੀ ਨਾ ਰਹੇ, ਜਾਂ ਵੰਡ ਵਡਈਆ ਕਰ ਦੇਣ, ਤਾਂ ਉਸ ਤੋਂ ਬਾਅਦ ਮਾਂ-ਬਾਪ ਬੱਚਿਆਂ ਦੇ ਸਿਰ ਤੇ ਬੋਝ ਬਣ ਜਾਂਦੇ ਨੇ। ਪਤਾ ਨਹੀਂ ਕਿਉਂ ਹੁੰਦਾ ਹੈ।
ਅਸਲ ਵਿੱਚ ਤਾਂ ਇਹ ਹੈ ਜੀ, ਜੇ ਦੋ ਜੀ ਹੈ ਨਾ ਤਾਂ ਜਵਾਕ ਵੀ ਵੰਡ ਲੈਂਦੇ ਆ, ਬੇਬੇ ਸਾਡੇ ਕੋਲੇ ਰਹੂ ਤੇ ਬਾਪੂ ਤੁਹਾਡੇ ਕੋਲੇ ਰਹੂ।
ਇਸ ਕਰ।
ਕੌਣ ਆ?
ਆਹੀ ਤਾਂ ਅਖੀਰਲਾ ਟਾਈਮ ਹੁੰਦਾ ਗਾ, ਦੋਨਾਂ ਨੇ ਇਕੱਠਿਆਂ ਰਹਿਣਾ ਹੁੰਦਾ। ਸਾਰੀ ਉਮਰ ਤਾਂ ਉਹ ਕੰਮਾਂ ਧੰਦਾ ਚ ਅੱਡੋ ਅੱਡ ਰਹਿੰਦੇ ਆ, ਤੇ ਜਦੋਂ ਆਖਰੀ ਟਾਈਮ ਹੁੰਦਾ ਉਦੋਂ ਉਹਨਾਂ ਦਾ ਵੰਡ ਵਡਾਈਆਂ ਕਰ ਦਿੰਦੇ ਆ।
ਮਾਂ-ਪਿਓ ਦੀ ਸੇਵਾ ਕਰਿਆ ਕਰੋ।